ਉਹ ਜਿਉਂ-ਜਿਉਂ ਵੀ ਵਧੀਆ ਗਿਆ ਤਾਂ ਲੋਕਾਂ ਵੀ ਉਹ ਚੀਜ਼ ਸਾਨੂੰ ਵੀ ਉਹੀ ਗੱਲ ਹੈ ਨਾ ਵੀ ਜਿਹੜੀਆਂ ਚੀਜ਼ਾਂ ਤੇ ਅੱਜ ਅਸੀਂ ਖੜੇ ਆ, ਉਹ ਸਾਨੂੰ ਲੜ ਕੇ ਲੈਣੀਆਂ ਪਈਆਂ ਨੇ ਹੁਣ ਤੱਕ, ਵੀ ਹਾਂ ਵੀ ਇਹ ਸਾਡਾ ਹੱਕ ਹੈ ਤਾਂ ਅਸੀਂ ਲੈਣਾ ਹੀ ਲੈਣਾ ਨੇ। ਤੇ ਹੁਣ ਵੀ ਸਾਡਾ ਮੈਨੂੰ ਐਂ ਕਹਿੰਦਾ ਵੀ ਇਹ ਵੀ ਨਹੀਂ ਹੈਗਾ ਵੀ ਹੁਣ ਆ ਕੇ ਵੀ ਸਾਡਾ ਸਟਰਗਲ ਮੁੱਕ ਗਿਆ, ਹਜੇ ਵੀ ਲੜ ਰਹੇ ਹਾਂ ਆਪਦੇ ਹੱਕਾਂ ਵਾਸਤੇ ਤੇ ਲੜਦੇ ਰਹਾਂਗੇ।
ਕਿਹਨਾਂ ਨਾਲ ਲੜਨਾ ਪੈਂਦਾ ਔਰ ਕਿਸ ਤਰ੍ਹਾਂ ਦੇ ਹੱਕ ਨੇ ਜਿਨ੍ਹਾਂ ਲਈ ਸਟਰਗਲ ਕਰਨਾ ਪੈਂਦਾ?
ਲੜਨਾ ਪੈਂਦਾ ਜੀ ਕਮਿਊਨਿਟੀ ਨਾਲ, ਤੇ ਜਿਹੜੇ ਕੁਛ ਕੁ ਕਮਿਊਨਿਟੀ ਸਾਡੀ ਇਹ ਸੋਚਦੀ ਹੈ ਵੀ ਕੋਈ ਜਾਂ ਨਾਰਮਲ ਪਰਿਵਾਰ ਚੋਂ ਬੰਦਾ ਉੱਠ ਕੇ ਕੁਛ ਕਰ ਨਹੀਂ ਸਕਦਾ। ਹਜੇ ਵੀ ਲੋਕ ਆਪਣੇ ਰਜਵਾੜਾ ਸ਼ਾਹੀ ਚੀਜ਼ਾਂ 'ਚ ਯਕੀਨ ਰੱਖਦੇ ਨੇ ਵੀ ਵੱਧ ਪੈਸੇ ਵਾਲਾ ਜਾਂ ਮਹਿੰਗੇ ਕੱਪੜਿਆਂ ਵਾਲੀ ਵਧੀਆ ਗਾ ਸਕਦਾ ਜਾਂ ਵਧੀਆ ਲਿਖ ਸਕਦਾ।
ਬੜੀ ਵੱਡੀ ਗੱਲ ਕਹਿ ਰਹੇ ਤੁਸੀਂ। ਇਹ ਰਾਜਨੀਤੀ 'ਚ ਤਾਂ ਅਸੀਂ ਗੱਲਾਂ ਸੁਣਦੇ ਸੀਗੇ ਕਿ ਜਿਹਦੇ ਕੋਲ ਜਿਹਦਾ ਰਾਜਨੀਤਿਕ ਰਸੂਖ ਵਧੀਆ ਹੈ, ਜਿਹਦੇ ਕੋਲ ਪੈਸਾ, ਉਹੀ ਰਾਜਨੀਤੀ 'ਚ ਆ ਸਕਦਾ ਹੈ। ਇਹ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਵੀ ਇਹ ਗੱਲਾਂ ਸ਼ੁਰੂ ਹੋ ਗਈਆਂ?
ਇਹਦੇ ਤਾਂ ਪੰਜਾਬੀ ਇੰਡਸਟਰੀ 'ਚ ਤਾਂ ਬਹੁਤ ਟਾਈਮ ਦੀਆਂ ਸ਼ੁਰੂ ਨੇ ਜੀ, ਤੇ ਇਹ ਤਾਂ ਹੁਣ ਵੀ ਸਾਡੇ ਵਰਗੇ ਆਏ ਨੇ ਜਿਹੜੇ ਵੀ ਜ਼ੀਰੋ ਪਰਿਵਾਰਾਂ 'ਚ ਉੱਠ ਕੇ ਮਾੜਾ ਮੋਟਾ ਜਿਨ੍ਹਾਂ ਨੇ ਅੱਗੇ ਆਉਣ ਦੀ ਹਿੰਮਤ ਕੀਤੀ ਹੈ, ਤੇ ਇਹਦਾ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਜੀ ਵੀ ਮਹਿੰਗੇ ਕੱਪੜੇ ਵਿੱਚ ਵੀਡੀਓ, ਤੁਸੀਂ ਕੋਈ ਗਾਣਾ ਕਰਨਾ ਜੇ ਹਿੱਟ ਕਰਨਾ ਤਾਂ ਮਹਿੰਗੀ ਵੀਡੀਓ ਹੋਣੀ ਚਾਹੀਦੀ ਹੈ, ਮਹਿੰਗੇ ਕੱਪੜੇ ਹੋਣੇ ਚਾਹੀਦੇ ਆ, ਸਾਰਾ ਕੁਝ ਹੋਣਾ ਚਾਹੀਦਾ। ਪਰ ਆਪਾਂ ਤਾਂ ਜਿਵੇਂ ਹੈਗੇ ਉਵੇਂ ਦੇ ਆਏ ਸੀਗੇ ਤੇ।